ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਘਰੇਲੂ ਵੀਰ ਫਾਰਮਰ ਦੇ ਘਰੋਂ ਕਵਰ ਕਰਦੇ ਪਏ ਆ। ਸੋ ਬਾਕੀ ਕਾਫੀ ਮਾਤਰਾ ਵਿੱਚ ਵੀਰ ਦੇ ਪਸ਼ੂ ਰੱਖੇ ਹੋਏ, ਚੰਗੇ ਵੀਰ ਸ਼ੌਂਕ ਰੱਖਦਾ, ਪਸ਼ੂ ਤਿਆਰ ਕਰਦਾ ਘਰੇ। ਸਾਹਮਣੇ ਜੋ ਸਕਰੀਨ ਤੇ ਵਹਿੜ ਦੇਖਦੇ ਪਏ ਆ, ਇਹ ਬਾਈਆਂ ਦੀ ਫੋਰ ਸੇਲ। ਇਹਦੇ ਬਾਰੇ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹਰਭਜਨ ਸਿੰਘ ਬਈ, ਪਿਤਾ ਦਾ ਨਾਮ ਸੁਖਚੈਨ ਸਿੰਘ, ਅਤਲਾ ਕਲਾਂ।
ਪਿੰਡ ਅਤਲਾ ਕਲਾਂ, ਜ਼ਿਲ੍ਹਾ ਮਾਨਸਾ ਪੈ ਗਿਆ।
ਜ਼ਿਲ੍ਹਾ ਮਾਨਸਾ।
ਭਿੱਖੀ ਤੋਂ ਪੈ ਗਿਆ 12-13 ਕਿਲੋਮੀਟਰ।
ਨਾ, ਭੀਖੀ ਤੋਂ 7 ਕਿਲੋਮੀਟਰ।
ਭਿੱਖੀ ਤੋਂ 7 ਕਿਲੋਮੀਟਰ ਸਮਾਉ ਦੇ ਕੋਲੇ ਆ ਗਿਆ ਹਨਾ?
ਹਾਂ।
ਠੀਕ ਹੈ, ਮੋਬਾਈਲ ਨੰਬਰ ਆਪਣਾ?
97793 01061।
97793 01061।
01061।
ਤੇ ਜਿਹੜੇ ਆਪਾਂ ਪਸ਼ੂ ਦੇਖਦੇ ਸਾਰੇ ਘਰ ਦੇ ਹੀ ਤਿਆਰ ਕਰੇ ਵੇ ਆਪਣੇ?
ਹਾਂ, ਸਾਰੇ ਘਰ ਦੇ ਬਈ।
ਠੀਕ ਹੈ, ਨਾਲ ਦੁੱਧ ਪਾਉਂਦੇ ਆਪਾਂ?
ਹਾਂ, ਦੁੱਧ ਪਾਉਂਦੇ।
ਜਿਹੜੀ ਬੈੜ ਦੇਖ ਰਹੇ ਆ, ਕਿੰਨੇ ਟਾਈਮ ਤੋਂ ਆਪਣੇ ਕੋਲੇ ਆ ਇਹ?
ਇਹ ਪਹਿਲੇ ਸੂਏ ਲਿਆਏ ਸੀ ਬਈ ਆਪਾਂ।
ਠੀਕ ਆ, ਪਿਛਲੇ ਸੂਏ ਆਪਾਂ ਖਰੀਦੀ ਸੀ।
ਹਾਂ।
ਇੱਕ ਸੂਆ ਦੁੱਧ ਘਰ ਪੀ ਲਿਆ ਤੇ ਹੁਣ ਦੂਜਾ ਸੂਆ ਸੂਰੀ ਆ।
ਸੂਰੀ ਆ।
ਅੱਜ ਕੈ ਦਿਨ ਬਾਕੀ ਪਿਆ ਸੂਣ ਚ?
ਇਹ 12 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ, 12 ਤਰੀਕ ਨੂੰ, ਅੱਜ ਲਗਭਗ ਹਫਤਾ ਬਾਕੀ ਪਿਆ।
ਹਾਂ।
ਤੇ ਪਹਿਲੇ ਸੂਏ ਦੁੱਧ ਕਿੰਨੇ ਕੁ ਤੇ ਚੱਲੀ ਆਪਣੇ ਕੋਲੇ?
ਇਹਨੇ 30 32 ਕਿਲੋ ਦੁੱਧ ਦਿੱਤਾ।
ਠੀਕ ਆ, ਪਲੂਣ 30 ਕਿਲੋ ਕੱਢ ਗਈ।
ਹਾਂ।
ਤੇ ਦੰਦੋਂ ਜਵਾਨ ਹੋ ਗਈ ਨਹੀਂ ਹੈ?
ਹਾਂ।
ਛੇ ਕੁ ਦੰਦ ਹੋ ਲਗਭਗ ਹਨਾ?
ਹਾਂ, ਛੇ ਦੰਦ।
ਠੀਕ ਹੈ, ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਚੱਲੀ ਗਈ ਹੈ ਇਹ?
ਦੁੱਧ ਬਈ ਹੁਣ ਆਏ ਮੰਨ ਵੀ 2 ਮਹੀਨੇ ਪਹਿਲਾਂ ਸੱਦੀ ਆ।
ਠੀਕ ਹੈ, ਸੀਮਨ ਜ਼ਿਆਦਾ ਕਿਹੜਾ ਲੱਗਿਆ ਵਾ?
ਸੀਮਨ ਦਾ ਯਾਰ ਮੈਂ ਉਦੋਂ ਬਾਹਰ ਸੀਗਾ ਗਿਆ ਹੋਇਆ, ਪਤਾ ਨਹੀਂ।
ਠੀਕ ਹੈ, ਮਤਲਬ ਕਹਿ ਕੇ ਚੰਗੇ ਹੀ ਭਰਾਇਆ ਵਾ ਵਧੀਆ।
ਹਾਂ, ਚੰਗਾ ਭਰਾ ਹੈ ਚੱਕਰ।
ਠੀਕ ਹੈ, ਐਤਕੀ ਉਮੀਦ ਆ ਆਪਾਂ ਨੂੰ ਦੁੱਧ ਕਿੰਨੇ ਕੁ ਦੀ ਆ ਵੀ ਪਾ ਦੂਗੀ?
ਦੁੱਧ ਬਈ 40 ਦੀ ਉਮੀਦ ਆ, ਊਂ ਤਾਂ ਵੱਧ ਵੀ ਤਾਂ ਗਰਮੀ ਕਰਕੇ ਵੀ 40 ਦੀ ਉਮੀਦ ਹੈਗੀ।
ਕਹਿੰਦਾ ਵਾ ਗਰਮੀ ਦੇ ਵਿੱਚ ਬੇਸ਼ੱਕ 35 ਮੰਨ ਲਏ ਬੰਦਾ, ਵੀ 30 ਤੋਂ ਤੇ 35 ਦੇ ਵਿੱਚ ਚੱਲਣ ਵਾਲੀ ਬੈਡ ਹੈਗੀ ਆ ਜਮਾ।
ਹਾਂ। ਹਾਂ ਹਾਂ ਪੱਕਾ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਈ ਡੇਢ ਕਰ।
ਮਾਨਤਾਨ ਹੋ ਜੀ ਮਾੜਾ ਮੋਟਾ ਮੌਕੇ ਤੇ।
ਹਾਂ ਬਈ, ਹਾਂ।
ਧੋਰੀ ਬਾਹਰ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਵੱਡੀ ਵੱਡੀ ਬਹੁਤ ਆ। ਦੂਜਾ ਸੂਆ ਵੈੜ ਸੂ ਰਹੀ ਹੈ। ਵੱਡੀ ਬਾਂਤਰ ਦੇਖੋ ਵੈੜ ਦੀ, ਚਮਕ ਧਮਕ ਤੇ ਸ਼ਾਈਨਿੰਗ ਸੂਨਿੰਗ ਬਹੁਤ ਆ, ਫੁੱਲ ਵਜਨ ਵਜੂਦ ਦੇ ਵਿੱਚ ਆ, ਪੂਰੀ ਵੱਡੀ ਆ। ਦੂਜਾ ਸੂਆ ਸੂ ਰਹੀ ਹੈ, ਇੱਕ ਹਫਤਾ ਵੈੜ ਦਾ ਸੂਣ ਦੇ ਵਿੱਚ ਬਾਕੀ ਪਿਆ। ਵੀਰ ਕਹਿੰਦਾ ਚੰਗੀ ਸੇਵਾ ਵਾਲਾ ਵੀਰ ਹੋਇਆ ਤਾਂ 35 ਕਿਲੋ ਦੁੱਧ ਵੀ ਲੈ ਸਕਦਾ ਤੇ 30 ਤੋਂ ਪਾਰ ਵਾਲਾ ਦੁੱਧ ਮੰਨ ਕੇ ਚੱਲਿਓ, ਕਿਉਂਕਿ ਮੌਸਮ ਗਰਮੀ ਦਾ, ਕਿਉਂਕਿ 30 ਕਿਲੋ ਦੁੱਧ ਵੈੜ ਦਾ ਪਲੂਣ ਦਾ ਦਿੱਤਾ ਹੋਇਆ। ਚੰਗੀ ਕੇਅਰ, ਫੋਗਰ ਵਗੈਰਾ ਚੰਗਾ ਸਿਸਟਮ ਹੋਇਆ ਤਾਂ ਲਗਭਗ 37 38 ਨੂੰ ਵੀ ਵੈੜ ਟੱਚ ਕਰ ਸਕਦੀ ਆ। ਤੇ ਬਾਕੀ ਗੁੱਠਾ ਗੁੱਠਾ ਦੇਖੋ ਵੈੜ ਦੀਆਂ ਚੰਗੀਆਂ ਸਾਫ ਸੁਥਰੀਆਂ, ਠੰਡੀ ਸੀਲ ਦੇਖ ਸਕਦੇ ਹੋ, ਜਿੱਦਾਂ ਮਰਜ਼ੀ ਹੱਥ ਪੱਲਾ ਫਿਰ ਚੱਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਤੇ ਵੀਰੇ ਚਵਾਈ ਆਪਾਂ ਮਸ਼ੀਨੀ ਕਰਦੇ ਸੀ ਹੱਥੀ?
ਮਸ਼ੀਨੀ ਬਈ।
ਠੀਕ ਹੈ, ਉਹ ਵੈਸੇ ਚੋ ਹੱਥੀ ਵੀ ਲੈਣੇ ਖੜ ਜਾਂਦੀ ਹੈ।
ਹੱਥ ਵੀ, ਹਾਂ, ਕੋਈ ਚੱਕਰ ਨਹੀਂ।
ਠੀਕ ਹੈ, ਸੋ ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ।
ਹੂੰ।
ਥਣ ਚਾਰੇ ਨਿਖੜਵੇਂ, ਦੂਜਾ ਸੂਆ ਸੂਰੀ ਆ, ਪਲੂਣ ਬੈੜ ਬਾਈਆਂ ਨੇ ਖਰੀਦੀ, 30 ਕਿਲੋ ਤੋਂ ਪਲੂਣ ਨੇ ਪਾਤਾ, ਪਿੰਡ ਅਤਲਾ ਕਲਾ, ਜ਼ਿਲ੍ਹਾ ਮਾਨਸਾ। ਤੇ ਨੰਬਰ ਬੋਲ ਦਿਓ ਬਾਈ ਜੀ ਆਪਣਾ।
9779301061 ਬਈ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।